ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਸ਼ਹੀਦੀ ਦਿਵਸ ਤੇ ਉਹਨਾਂ ਨੂੰ ਸਮਰਪਿਤ ਆ। ਇਹ ਯੁਵਾ ਜਾਗਰਤੀ ਮੰਚ ਵੱਲੋਂ ਹਰ ਸਾਲ ਹਰ ਸਾਲ ਤੇਈ ਮਾਰਚ ਨੂੰ ਤੇਈ ਮਾਰਚ ਨੂੰ ਆਪਾਂ ਸ਼ਹੀਦ ਸੁਖਦੇਵ ਚੌਂਕ ਤੋਂ ਸ਼ੁਰੂ ਕਰਕੇ ਕਮੇਟੀ ਬਾਜ਼ਾਰ, ਘੰਟਾ ਘਰ, ਫਗਵਾੜਾ ਚੌਂਕ ਤੱਕ ਰੈਲੀ ਨਿਕਾਲੀ ਜਾਂਦੀ ਤੇ ਨੌਜਵਾਨ ਤੁਹਾਡੇ ਸਾਹਮਣੇ ਪੂਰੇ ਜੋਸ਼ 'ਚ ਹੈ ਕਿ ਇਹ ਉਹ ਮੈਸੇਜ ਦੇਣਾ ਚਾਹੁੰਦੇ ਆ, ਭਗਤ ਸਿੰਘ ਜਾਂ ਉਹਨਾਂ ਦੀ ਆਤਮਾ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਕਿ ਅੱਜ ਵੀ ਨੌਜਵਾਨ ਤੁਹਾਡੀ ਦਿੱਤੀ ਹੋਈ ਸਿੱਖਿਆ ਤੇ ਪੂਰੇ ਅਮਲ, ਮਤਲਬ ਪੂਰੇ ਖਰੇ ਉਤਰਦੇ ਪਏ ਆ ਔਰ ਆਉਣ ਵਾਲੇ ਟਾਈਮ 'ਚ ਵੀ ਅਸੀਂ ਇਸੇ ਤਰ੍ਹਾਂ ਪੂਰੀ ਦੇਸ਼ ਭਗਤੀ ਦੇ ਲਹਿਰ ਨੂੰ ਨਾਲ ਨਾਲ ਲੈ ਕੇ ਚੱਲਾਂਗੇ। ਤੇ ਦੇਸ਼ ਵਾਸੀਆਂ ਨੂੰ ਵੀ, ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਥੋੜਾ ਮੈਸੇਜ ਇਹ ਦੇਣਾ ਚਾਹੁੰਦਾ ਹਾਂ ਕਿ ਆਪਣੇ ਸ਼ਹਿਰ ਵਾਸੀ 'ਚ ਜਿੰਨਾ ਵੀ ਨਸ਼ਾ ਹੋ ਸਕੇ, ਹੌਲੀ ਹੌਲੀ ਆਪਣੇ ਨੌਜਵਾਨਾਂ ਨੂੰ ਸਮਝਾਓ ਤੇ ਨਸ਼ਾ ਖਤਮ ਕਰੀਏ ਤੇ ਆਪਣੇ ਸ਼ਹਿਰ ਵਾਸੀ ਸ਼ਹਿਰ ਨੂੰ ਪੂਰਾ ਸਾਫ਼ ਸੁਥਰਾ ਰੱਖੀਏ। ਜੈ ਹਿੰਦ।
ਮਾਰਚ ਨੂੰ, ਮੇਰਾ ਨਾਮ ਕੇਸ਼ਵ, ਯੁਵਾ ਜਾਗ੍ਰਿਤੀ ਮੰਚ ਵੱਲੋਂ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ। ਅੱਜ ਤੇਈ ਮਾਰਚ ਭਗਤ ਸਿੰਘ ਉਹਨਾਂ ਦੀ ਸ਼ਹੀਦੀ ਦਾ ਉਪਰਾਲਾ ਹੈ। ਅ- ਉਹਨਾਂ ਨੇ ਦੇਸ਼ ਵਾਸਤੇ ਜੋ ਕੰਮ ਕੀਤਾ, ਅਸੀਂ ਸਾਰੇ ਉਹਨਾਂ ਦੇ ਇਸ ਕੰਮ ਨੂੰ ਉਹ ਕਰੀਏ ਤੇ ਉਹਨਾਂ ਦੇ ਜਿਹੜੀ ਸੋਚ ਸੀ ਉਹਨੂੰ ਅੱਗੇ ਲੈ ਕੇ ਚੱਲੀਏ। ਅੱਜ ਜਿਹੜੇ ਇੱਥੇ ਇਕੱਠੇ ਹੋਏ ਆ ਸਾਰੇ ਨੌਜਵਾਨ, ਸਾਡੀ ਯੁਵਾ ਜਾਗ੍ਰਿਤੀ ਮੰਚ ਜੋ ਯੁਵਾਵਾਂ ਨੂੰ ਇਹ ਸਿੱਖਿਆ ਦਿੰਦੀ ਕਿ ਨਸ਼ੇ ਤੋਂ ਮੁਕਤ ਰਹੋ, ਆਸ-ਪਾਸ ਸਫਾਈ ਰੱਖੋ। ਅੱਜ ਸਾਰੇ ਇੱਥੇ ਇਕੱਠੇ ਹੋਏ ਆ ਜੋ ਉਹਨਾਂ ਦੀ ਯਾਦ ਵਿੱਚ ਕਿ ਅਸੀਂ ਇਹ ਪ੍ਰਣ ਲੈਂਦੇ ਹਾਂ ਕਿ ਅਸੀਂ ਨਸ਼ਾ ਮੁਕਤ ਦੇਸ਼ ਨੂੰ ਕਰਾਂਗੇ, ਆਪਣੇ ਆਸ-ਪਾਸ ਸਫਾਈ ਰੱਖਾਂਗੇ। ਯੁਵਾ ਜਾਗ੍ਰਿਤੀ ਮੰਚ ਹਰ ਵੀ- ਹਰ ਸਮੇਂ ਇਸ ਲਈ ਤਤਪਰ ਰਹਿੰਦੀ ਆ। ਉਹ ਨਵੇਂ ਨਵੇਂ ਕੈਂਪ, ਸਫਾਈ ਕੈਂਪ ਤੇ ਨਸ਼ੇ ਦੇ ਵਿਰੁੱਧ ਕੰਮ ਕਰਦੀ ਆ। ਯੁਵਾ ਜਾਗ੍ਰਿਤੀ ਮੰਚ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਦਿਹਾੜੇ ਨੂੰ ਮਨਾਇਆ ਤੇ ਅੱਗੇ ਵੀ ਇਦਾਂ ਹੀ ਮਨਾਉਂਦੇ ਰਵਾਂਗੇ। ਭਗਤ ਸਿੰਘ ਤੇਰੀ ਸੋਚ ਤੇ।